Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪਹਿਲਾਂ ਆਪਾਂ ਇੱਕ ਲੜੀ ਸ਼ੁਰੂ ਕੀਤੀ ਆ ਕਿਤਾਬ ਸਾਕਾ ਨੀਲਾ ਤਾਰਾ ਵਿੱਚੋਂ। ਇਸ ਕਿਤਾਬ ਦੇ ਲੇਖਕ ਨੇ ਡਾਕਟਰ ਭਗਵਾਨ ਸਿੰਘ। ਪਿਛਲੇ ਭਾਗ ਦੇ ਵਿੱਚ ਜੋ ਹੁਣੇ ਤੁਸੀਂ ਦੇਖਿਆ, ਚਾਰ ਜੂਨ ਦਾ ਆਪਾਂ ਬਿਰਤਾਂਤ ਜਿਹੜਾ ਸੀ ਉਹਦੇ ਬਾਰੇ ਜ਼ਿਕਰ ਕੀਤਾ। ਚਾਰ ਜੂਨ ਦੇ ਵਿੱਚ ਜੂਨ ਚੁਰਾਸੀ ਨੂੰ ਕਿਉਂਕਿ ਹਰਿਮੰਦਰ ਸਾਹਿਬ ਤੇ ਹਮਲੇ ਵੇਲੇ ਕਾਫੀ ਘਟਨਾਵਾਂ ਹੋਈਆਂ, ਤੋਪਾਂ ਦੇ ਗੋਲੇ ਵੀ ਦਾਗੇ ਗਏ ਤੇ ਕਈ ਸਿੰਘ ਸ਼ਹੀਦੀਆਂ ਪਾ ਗਏ, ਤੇ ਉਹਦਾ ਜਿਹੜਾ ਵਰਤਾਂਤ ਵੱਡਾ ਸੀ, ਜਿਸ ਕਾਰਨ ਉਸ ਵਰਤਾਂਤ ਨੂੰ ਦੋ ਹਿੱਸਿਆਂ 'ਚ ਕੀਤਾ ਗਿਆ। ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਕੀ ਹੋਇਆ, ਅਗਲਾ ਹਿੱਸਾ ਤੁਹਾਨੂੰ ਕੰਪਲੀਟ ਸੁਣਾਉਣੇ ਆ। ਉਸ ਤੋਂ ਬਾਅਦ ਪੰਜ ਜੂਨ ਦੀ ਗੱਲ ਕਰਾਂਗੇ। ਇਸ ਕਿਤਾਬ ਦੇ ਵਿੱਚ ਬਹੁਤ ਸਾਰੇ ਤੱਥ ਉਹ ਨੇ ਜੋ ਡਾਕਟਰ ਭਗਵਾਨ ਸਿੰਘ ਨੇ ਅੱਖੀਂ ਦੇਖੇ ਨੇ, ਕੁਝ ਗੱਲਾਂ ਉਹਨਾਂ ਨੇ ਆਪਣੇ ਨੇੜਲੇ ਸਾਥੀਆਂ ਤੋਂ ਜੋ ਉਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੋਰਚਿਆਂ ਤੇ ਡਟੇ ਹੋਏ ਸਨ, ਹਾਜ਼ਰ ਸਨ। ਸੋ ਗੱਲ ਕਰਦੇ ਹਾਂ ਅੱਗੇ। ਫੌਜ ਦੀਆਂ ਤੋਪਾਂ ਦਾ ਮੁੱਖ ਨਿਸ਼ਾਨਾ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਸੀ। ਭਾਰਤ ਸਰਕਾਰ ਨੇ ਆਪਣੇ ਵਾਈਟ ਪੇਪਰ ਵਿੱਚ ਵੀ ਇਹ ਦੱਸਿਆ ਕਿ ਸ੍ਰੀ ਦਰਬਾਰ ਸਾਹਿਬ ਉੱਤੇ ਘੱਟ ਤੋਂ ਘੱਟ ਤਾਕਤ ਦੀ ਵਰਤੋਂ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ, ਪਰ ਅਕਾਲ ਤਖਤ ਵਾਸਤੇ ਅਜਿਹੀਆਂ ਕੋਈ ਹਦਾਇਤਾਂ ਨਹੀਂ ਸਨ, ਕਿਉਂਕਿ ਅਕਾਲ ਤਖਤ ਸਾਹਿਬ ਵੀ ਉਹਨਾਂ ਲਈ ਹੋਸਟਲ ਸਮੂਹ ਦੀਆਂ ਸਰਾਵਾਂ ਵਾਂਗ ਇੱਕ ਸਧਾਰਨ ਇਮਾਰਤ ਸੀ। ਸੋ ਭਾਵਨਾਤਮਕ ਤੌਰ ਤੇ ਜੇ ਦੇਖਿਆ ਜਾਵੇ ਤਾਂ ਕੇਂਦਰ ਸਰਕਾਰ ਨੂੰ ਇਹ ਗੱਲ ਸਮਝ ਨਹੀਂ ਆਈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਲਈ ਸਰਵ ਉੱਚਾ ਹੈ। ਸੋ ਜੇਕਰ ਉਹਦੇ ਉੱਤੇ ਤੋਪਾਂ ਦੇ ਗੋਲੇ ਦਾਗੋਗੇ ਤਾਂ ਸਿੱਖ ਕੌਮ ਦੇ ਜਿਹੜੇ ਨੇ ਹਿਰਦੇ ਛਲਨੀ ਹੋਣਗੇ। ਜੂਨ ਚੁਰਾਸੀ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਜੋ ਨੌਜਵਾਨ ਨੇ ਉਹਨਾਂ ਨੇ ਵੱਡੇ ਪੱਧਰ ਤੇ ਹਥਿਆਰ ਚੁੱਕੇ ਤੇ ਕੇਂਦਰ ਸਰਕਾਰ ਖਿਲਾਫ ਉਹ ਉੱਠ ਖੜੇ ਹੋਏ। ਸੋ ਇੱਕ ਜਜ਼ਬਾ ਪੈਦਾ ਹੋਇਆ, ਕਿਉਂਕਿ ਇਹ ਹਮਲਾ ਗਲਤ ਸੀ ਜਿਹਦੇ ਬਾਰੇ ਹੁਣ ਚਰਚਾ ਹੋ ਰਹੀ ਹੈ। ਅੱਗੇ ਚੱਲਦੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਦੀ ਉਹਨਾਂ ਲਈ ਹੋਸਟਲ ਸਮੂਹ ਦੀਆਂ ਸਰਾਵਾਂ ਵਾਂਗ ਇੱਕ ਸਧਾਰਨ ਇਮਾਰਤ ਸੀ, ਪਰ ਸਿੱਖਾਂ ਲਈ ਇਹ ਉਹਨਾਂ ਦੀ ਆਜ਼ਾਦ ਹਸਤੀ ਅਤੇ ਅਜ਼ਮਤ ਦਾ ਲਖਾਇਕ ਹੈ। ਇਸੇ ਲਈ ਅਕਾਲ ਤਖਤ ਹਕੂਮਤ ਦੀਆਂ ਨਿਗਾਹਾਂ ਵਿੱਚ ਆਪਣੀ ਸਥਾਪਨਾ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਰੜਕਦਾ ਰਿਹਾ ਅਤੇ ਇਸ ਨੂੰ ਝੁਕਾਉਣ ਲਈ ਉਹ ਹਰ ਤਰ੍ਹਾਂ ਦੇ ਜ਼ੁਲਮ ਤਸ਼ੱਦਦ ਦਾ ਸਹਾਰਾ ਲੈਂਦੇ ਰਹੇ। ਇਸ ਇਲਾਹੀ ਤਖਤ ਨੂੰ ਸ੍ਰੀ ਹਰਗੋਬਿੰਦ ਸਾਹਿਬ ਨੇ ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ ਦੀ ਸਹਾਇਤਾ ਨਾਲ ਆਪਣੇ ਹੱਥੀਂ ਉਸਾਰਿਆ ਸੀ ਅਤੇ ਕਿਸੇ ਮਿਸਤਰੀ ਨੂੰ ਨੇੜੇ ਨਹੀਂ ਸੀ ਢੁਕਣ ਦਿੱਤਾ। ਸ਼ੁਰੂ ਵਿੱਚ ਧਰਤੀ ਦਾ ਇਹ ਮੂਲ ਟੁਕੜਾ ਇੱਕ ਖੁੱਲ੍ਹੀ ਥਾਂ ਸੀ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਬਚਪਨ ਵਿੱਚ ਖੇਡਦੇ ਹੁੰਦੇ ਸਨ। ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰ ਉਸਾਰੀ ਵਿੱਚ ਰੁੱਝੇ ਰੁੱਝੇ ਹੁੰਦੇ, ਉੱਥੇ ਇੱਕ ਮਿੱਟੀ ਦਾ ਟਿੱਲਾ ਹੁੰਦਾ ਸੀ ਜੋ ਸੰਗਤਾਂ ਵੱਲੋਂ ਖੁਦਾਈ ਕਰਕੇ ਸਰੋਵਰ ਵਿੱਚੋਂ ਕੱਢੀ ਗਈ ਮਿੱਟੀ ਸੁੱਟਣ ਨਾਲ ਬਣਿਆ ਸੀ।
ਬਾਲ ਗੋਬਿੰਦ ਸਾਹਿਬ ਇਸ ਉੱਚੇ ਟਿੱਲੇ ਉੱਤੇ ਬਾਦਸ਼ਾਹ ਵਾਂਗ ਤਖਤ ਲਾ ਕੇ ਬੈਠ ਜਾਂਦੇ ਅਤੇ ਲੋਕਾਂ ਦੀਆਂ ਫਰਿਆਦਾਂ ਸੁਣਨ ਅਤੇ ਫੈਸਲੇ ਕਰਨ ਦੀਆਂ ਚੋਜੀ ਖੇਡਾਂ ਖੇਡਦੇ। ਬਾਅਦ ਵਿੱਚ ਸੰਗਤਾਂ ਨੇ ਮਿੱਟੀ ਦੇ ਉਸ ਟਿੱਲੇ ਨੂੰ ਪੱਧਰਾ ਕਰਕੇ ਇੱਕ ਪਾਸੇ ਗੁਰੂ ਅਰਜਨ ਦੇਵ ਜੀ ਦੇ ਆਰਾਮ ਕਰਨ ਲਈ ਇੱਕ ਕਮਰਾ ਬਣਾ ਦਿੱਤਾ, ਜਿਸ ਨੂੰ ਕੋਠਾ ਸਾਹਿਬ ਆਖਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਤੋਂ ਬਾਅਦ ਇਹ ਕਮਰਾ ਸੁਖਾਸਨ ਕਰਨ ਵਾਸਤੇ ਵਰਤਿਆ ਜਾਣ ਲੱਗਾ। ਗੁਰੂ ਅਰਜਨ ਅਰਜਨ ਦੇਵ ਜੀ ਸੁਖਾਸਨ ਵਾਸਤੇ ਪਲੰਘ ਦੇ ਥੱਲੇ ਹੀ ਇੱਕ ਚਾਦਰ ਵਿਛਾ ਕੇ ਬਿਰਾਜਦੇ ਰਹੇ। ਹਰਿਮੰਦਰ ਸਾਹਿਬ ਤੋਂ ਪਾਲਕੀ ਵਿੱਚ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੁਖਾਸਣ ਲਈ ਇੱਥੇ ਲਿਆਂਦੀ ਜਾਂਦੀ ਅਤੇ ਸਵੇਰੇ ਸੰਗਤਾਂ ਲਿਜਾ ਕੇ ਪ੍ਰਕਾਸ਼ ਕਰਦੀਆਂ। ਗੁਰੂ ਅਰਜਨ ਦੇਵ ਜੀ ਜਦੋਂ ਅਦੁੱਤੀ ਸ਼ਹਾਦਤ ਦੇਣ ਵਾਸਤੇ ਤੁਰੇ ਤਾਂ ਇੱਥੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਗੁਰੂ ਅਰਜਨ ਦੇਵ ਜੀ ਸ਼ਹਾਦਤ ਤੋਂ ਬਾਅਦ ਬਾਬਾ ਬੁੱਢਾ ਜੀ ਅਤੇ ਕੋਠਾ ਸਾਹਿਬ ਵਿਖੇ ਸਹਿਜ ਪਾਠ ਦਾ ਭੋਗ ਪਾਇਆ ਗਿਆ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਬਾਬਾ ਬੁੱਢਾ ਜੀ ਵੱਲੋਂ ਕੋਠਾ ਸਾਹਿਬ ਵਿਖੇ ਸਹਿਜ ਪਾਠ ਦਾ ਭੋਗ ਪਾਇਆ ਗਿਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਪਿਤਾ ਦੇ ਹੁਕਮ ਅਨੁਸਾਰ ਦੁਨਿਆਵੀ ਤਖਤਾਂ ਨੂੰ ਚੈਲੰਜ ਕਰਨ ਲਈ ਇਲਾਹੀ ਤਖਤ ਉਸਾਰਨ ਦਾ ਫੈਸਲਾ ਲਿਆ ਸੀ। ਸੋ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨਾਲ ਸਲਾਹ ਕਰਕੇ ਹਾੜ ਬਦੀ ਪੰਚਮੀ ਸੋਲਾਂ ਸੌ ਤਰੇਹਠ ਬਿਕਰਮੀ ਪੰਦਰਾਂ ਜੂਨ ਸੋਲਾਂ ਸੌ ਛੇ ਨੂੰ ਇਸ ਦਾ ਨੀਂਹ ਪੱਥਰ ਕੋਠਾ ਸਾਹਿਬ ਤੋਂ ਥੋੜ੍ਹਾ ਅੱਗੇ ਪੂਰਬ ਦਿਸ਼ਾ ਵੱਲ ਨੂੰ ਰੱਖਿਆ ਗਿਆ। ਉਸ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਕੇ ਮਹਿਲ ਤੋਂ ਚੱਲ ਕੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਸਮੇਤ ਸ੍ਰੀ ਦਰਬਾਰ ਸਾਹਿਬ ਪਹੁੰਚੇ। ਮੱਥਾ ਟੇਕ ਕੇ ਤਿੰਨ ਪ੍ਰਕਾਰ ਪਰਿਕਰਮਾ ਕੀਤੀਆਂ ਅਤੇ ਅਕਾਲ ਤਖਤ ਵਾਲੀ ਥਾਂ ਤੇ ਆ ਕੇ ਅਰਦਾਸ ਕੀਤੀ। ਪਹਿਲੀ ਇੱਟ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਰੱਖੀ। ਹਰਿਮੰਦਰ ਸਾਹਿਬ ਦੀ ਇਮਾਰਤ ਦੀ ਨੀਂਹ ਗੁਰੂ ਜੀ ਨੇ ਸਾਈਂ ਮੀਆਂ ਮੀਰ ਤੋਂ ਰਖਵਾਈ ਸੀ, ਪਰ ਇਸ ਤਖਤ ਦੀ ਨੀਂਹ ਆਪਣੇ ਹੱਥਾਂ ਨਾਲ ਰੱਖੀ ਅਤੇ ਹੁਕਮ ਕੀਤਾ ਕਿ ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ ਹੀ ਸਾਰੀ ਉਸਾਰੀ ਕਰਨਗੇ, ਕਿਸੇ ਰਾਜ ਨੂੰ ਇਸ ਦੇ ਨੇੜੇ ਲੱਗਣ ਦੀ ਆਗਿਆ ਨਹੀਂ। ਕਿਸੇ ਰਾਜ ਨਾ ਹੱਥ ਲਗਾਇਓ, ਬੁੱਢੇ ਉਹ ਗੁਰਦਾਸ ਬਣਾਇਓ। ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੇ ਮਿਲ ਕੇ ਨੌ ਦਿਨਾਂ ਵਿੱਚ ਚੌਦਾਂ ਫੁੱਟ ਲੰਮਾ, ਅੱਠ ਫੁੱਟ ਚੌੜਾ ਅਤੇ ਸੱਤ ਫੁੱਟ ਉੱਚਾ ਥੜਾ ਤਿਆਰ ਕਰ ਲਿਆ। ਸਤਿਗੁਰੂ ਜੀ ਨੇ ਆਪਣੇ ਮੁਖ ਤੋਂ ਇਸ ਦਾ ਨਾਂ ਅਕਾਲ ਤਖਤ ਰੱਖਿਆ। ਛੱਬੀ ਹਾੜ ਸੁਦੀ ਦਸਵੀਂ ਵਿਕਰਮੀ ਸੋਲਾਂ ਸੌ ਤਰੇਹਠ, ਚੌਵੀ ਜੂਨ ਸੋਲਾਂ ਸੌ ਛੇ ਨੂੰ ਇਸੇ ਥਾਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੱਦੀ ਨਸ਼ੀਨੀ ਹੋਈ। ਉਸ ਦਿਨ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਹੁਕਮਨਾਮੇ ਭੇਜ ਕੇ ਬੁਲਾਇਆ ਗਿਆ। ਸੰਗਤਾਂ ਨੂੰ ਇਹ ਵੀ ਲਿਖ ਭੇਜਿਆ ਗਿਆ ਕਿ ਉਹ ਕੀਮਤੀ ਵਸਤਾਂ ਦੀ ਥਾਂ ਵਧੀਆ ਹਥਿਆਰ ਅਤੇ ਘੋੜੇ ਕਾਰ ਭੇਟਾ ਵਜੋਂ ਲੈ ਕੇ ਆਉਣ। ਨਿਯਤ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ, ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ ਸਮੇਤ ਸਾਰੇ ਮੁਖੀ ਸਿੱਖਾਂ ਨਾਲ ਪਹਿਲਾਂ ਦਰਬਾਰ ਸਾਹਿਬ ਗਏ ਅਤੇ ਉੱਥੇ ਮੱਥਾ ਟੇਕਿਆ। ਉਸ ਤੋਂ ਬਾਅਦ ਆਣ ਕੇ ਥੜਾ ਸਾਹਿਬ ਉੱਪਰ ਸਜਾਏ ਸਿੰਘਾਸਨ ਤੇ ਬਿਰਾਜਮਾਨ ਹੋ ਗਏ। ਗੁਰੂ ਸਾਹਿਬਾਂ ਨੇ ਸੁੰਦਰ ਦਸਤਾਰ ਉੱਤੇ ਸ਼ਾਹੀ ਕਲਗੀ ਅਤੇ ਪੀਲੀ ਪੁਸ਼ਾਕ ਪਹਿਨੀ ਹੋਈ ਸੀ। ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਬਸ ਸ਼ਸਤਰ ਲਿਆਂਦੇ ਜਾਣ ਅਤੇ ਲਿਆਂਦੇ ਜਾਣ ਜੋ ਅਸਾਂ ਤਿਆਰ ਕਰਵਾਏ ਸਨ। ਸੇਵਕਾਂ ਨੇ ਉਹ ਸ਼ਸਤਰ ਸਤਿਗੁਰੂ ਅੱਗੇ ਲਿਆ ਪੇਸ਼ ਕੀਤੇ। ਗੁਰੂ ਸਾਹਿਬ ਦੇ ਹੁਕਮਾਂ ਅਨੁਸਾਰ ਬਾਬਾ ਬੁੱਢਾ ਜੀ ਨੇ ਗੁਰੂ ਜੀ ਨੂੰ ਦੋ ਤਲਵਾਰਾਂ ਪਹਿਨਾ ਦਿੱਤੀਆਂ। ਤੀਰਾਂ ਦਾ ਭਰਿਆ ਭੱਥਾ ਲੱਕ ਨਾਲ ਪਿੱਛੇ ਨੂੰ ਕਰਕੇ ਸਜਾ ਦਿੱਤਾ ਅਤੇ ਭਾਰੀ ਧਨੁੱਖ ਗੁਰੂ ਸਾਹਿਬ ਦੇ ਹੱਥ ਵਿੱਚ ਫੜਾ ਦਿੱਤਾ ਅਤੇ ਭਾਰੀ ਧਨੁੱਖ ਗੁਰੂ ਸਾਹਿਬ ਨੇ ਹੱਥ ਵਿੱਚ ਫੜ ਲਿਆ। ਉਹਨਾਂ ਦੇ ਇਸ ਇਲਾਹੀ ਰੂਪ ਨੂੰ ਵੇਖ ਕੇ ਸੰਗਤਾਂ ਗਦਗਦ ਹੋ ਉੱਠੀਆਂ। ਮੁਖੀ ਸਿੱਖਾਂ ਨੇ ਦੋ ਤਲਵਾਰਾਂ ਮੁਖੀ ਸਿੱਖਾਂ ਨੇ ਦੋ ਤਲਵਾਰਾਂ ਪਹਿਨਣ ਦਾ ਕਾਰਨ ਪੁੱਛਿਆ। ਤਦ ਗੁਰੂ ਜੀ ਨੇ ਜੋ ਫਰਮਾਇਆ, ਉਸ ਨੂੰ ਭਾਈ ਸੰਤੋਖ ਸਿੰਘ ਜੀ ਨੇ ਇੰਜ ਬਿਆਨ ਕੀਤਾ: ਇੱਕ ਤੇ ਲੈ ਮੀਰੀਨ ਕੀ ਮੀਰੀ, ਦੂਸਰ ਤੇ ਪੀਰਨ ਕੀ ਪੀਰੀ, ਮੀਰੀ ਪੀਰੀ ਦੋਨੋਂ ਧਰੈ, ਬਚੈ ਸ਼ਰਨ ਨਤ ਜੁਗ ਪਰ ਹੈ ਪਰ ਹਰੈ। ਇਸ ਤਰ੍ਹਾਂ ਸ਼ਹਿਨਸ਼ਾਹਾਂ ਦੇ ਵਾਂਗ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਬਾ ਗੁਰਗੱਦੀ ਤਿਲਕ ਹੋਇਆ ਅਤੇ ਸਿੱਖਾਂ ਨੂੰ ਸੰਗਤ, ਪੰਗਤ, ਹਰਿਮੰਦਰ ਸਾਹਿਬ ਅਤੇ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਪ੍ਰਾਪਤ ਹੋਈ, ਜਿਸ ਤੋਂ ਜੁੱਗਾਂ ਜੁੱਗਾਂ ਤੱਕ ਸਿੱਖਾਂ ਦੀ ਹਰ ਤਰ੍ਹਾਂ ਅਗਵਾਈ ਜਿਸ ਨੇ ਜੁੱਗਾਂ ਜੁੱਗਾਂ ਤੱਕ ਸਿੱਖਾਂ ਦੀ ਹਰ ਤਰ੍ਹਾਂ ਅਗਵਾਈ ਕਰਨੀ ਹੈ। ਅਕਾਲ ਤਖਤ ਸਾਹਿਬ ਦੀ ਉਸਾਰੀ ਦੀ ਸੰਪੂਰਨਤਾ ਸੋਲਾਂ ਸੌ ਨੌਂ ਵਿੱਚ ਹੋਈ। ਭਾਈ ਗੁਰਦਾਸ ਜੀ ਨੂੰ ਇਸ ਦਾ ਪਹਿਲਾ ਸੇਵਾਦਾਰ ਨਿਯੁਕਤ ਕੀਤਾ ਗਿਆ। ਗੁਰੂ ਹਰਗੋਬਿੰਦ ਸਾਹਿਬ ਸੋਲਾਂ ਸੌ ਅਠਾਈ ਈਸਵੀ ਤੱਕ ਇੱਥੇ ਹੀ ਆਪਣਾ ਦਰਬਾਰ ਸਜਾਉਂਦੇ ਰਹੇ। ਫਿਰ ਜਦੋਂ ਜੰਗਾਂ ਯੁੱਧਾਂ ਦੇ ਹਾਲਾਤ ਬਣੇ, ਗੁਰੂ ਸਾਹਿਬ ਨੇ ਆਪਣਾ ਟਿਕਾਣਾ ਕੀਰਤਪੁਰ ਸਾਹਿਬ ਕਰ ਲਿਆ। ਇੱਥੇ ਪ੍ਰਿਥੀ ਚੰਦ ਕਿਆਂ ਦਾ ਕਬਜ਼ਾ ਹੋ ਗਿਆ, ਜਿਸ ਦਾ ਪੁੱਤ ਹਰ ਹਰਜੀ ਪਚਵੰਜਾ ਸਾਲ ਤੱਕ ਇੱਥੇ ਆਪਣੀ ਮਨਮਤ ਚਲਾਉਂਦਾ ਰਿਹਾ। ਸੋਲਾਂ ਸੌ ਨੜਿਨਵੇਂ ਵਿੱਚ ਜਦੋਂ ਅੰਮ੍ਰਿਤਸਰ ਦੀ ਸੰਗਤ ਨੇ ਗੁਰੂ ਗੋਬਿੰਦ ਸਿੰਘ ਜੀ ਪਾਸ ਅਨੰਦਪੁਰ ਸਾਹਿਬ ਪਹੁੰਚ ਕੇ ਹਰਿਮੰਦਰ ਸਾਹਿਬ ਦਾ ਪ੍ਰਬੰਧ ਮਰਿਆਦਾ ਅਨੁਸਾਰ ਸੰਭਾਲਣ ਦੀ ਬੇਨਤੀ ਕੀਤੀ, ਤਾਂ ਗੁਰੂ ਸਾਹਿਬ ਨੇ ਭਾਈ ਮਨੀ ਸਿੰਘ ਨੂੰ ਪੰਜ ਸਿੰਘਾਂ ਸਮੇਤ ਭੇਜਿਆ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਵਿੱਚ ਆਣ ਕੇ ਦੁਬਾਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਅਤੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ। ਮਰਿਆਦਾ ਬਹਾਲੀ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਗਤੀਵਿਧੀਆਂ ਦਾ ਕੇਂਦਰ ਬਣ ਗਿਆ। ਉੱਥੇ ਸਰਬੱਤ ਖਾਲਸਾ ਦੇ ਇਕੱਠ ਹੋਣ ਲੱਗੇ ਅਤੇ ਸਿੱਖ ਆਪਣੇ ਝਗੜਿਆਂ ਦੇ ਨਿਪਟਾਰੇ ਅਤੇ ਭਵਿੱਖ ਦੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ ਲੈਣ ਲੱਗੇ। ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਅਠਾਰ੍ਹਵੀਂ ਸਦੀ ਦਾ ਸਾਰਾ ਸੰਘਰਸ਼ ਸ੍ਰੀ ਅਕਾਲ ਤਖਤ ਦੀ ਅਗਵਾਈ ਹੇਠ ਲੜਿਆ ਗਿਆ, ਜੋ ਸਿੱਖ ਰਾਜ ਦੀ ਸਥਾਪਤੀ ਤੱਕ ਪਹੁੰਚਿਆ।
ਸਭ ਫੈਸਲੇ ਸਰਬੱਤ ਖਾਲਸਾ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਹੀ ਲਏ ਜਾਂਦੇ। ਭਾਈ ਰਤਨ ਸਿੰਘ ਭੰਗੂ ਇਸ ਬਾਰੇ ਇੰਜ ਬਿਆਨ ਕਰਦੇ ਹਨ। ਅਕਾਲ ਬੁੰਗੇ ਚੜ੍ਹ ਤਖਤੇ ਬਹਿ ਹੈਂ, ਲਾਏ ਦੀਵਾਨ ਗੁਰਮਤੇ ਮਤੇ ਹੈਂ। ਗਿਆਨੀ ਗਿਆਨ ਸਿੰਘ ਜੀ ਵੀ ਲਿਖਦੇ ਨੇ, ਕਾਮ ਪਰਤ ਥਾ ਜੋ ਕੁਛ ਕਬ ਥੀ, ਕਰਤ ਗੁਰਮਤਾ ਮਿਲ ਕਰ ਸਭ ਹੀ, ਜਥੇਦਾਰ ਜੋ ਕੁਛ ਕਹਿ ਦੇਤਾ, ਸੋਈ ਪੰਥ ਮਾਨ ਸਭ ਲੇਤਾ। ਸਭ ਤੋਂ ਪਹਿਲਾਂ ਦੀਵਾਲੀ ਤੋਂ ਦੀਵਾਲੀ ਤੇ ਚੌਦਾਂ ਅਕਤੂਬਰ ਸੋਲਾਂ ਸੌ ਪਚੱਤਰ ਨੂੰ ਹੋਏ ਸਰਬੱਤ ਖਾਲਸਾ ਦੇ ਗੁਰਮਤੇ ਰਾਹੀਂ ਹੀ ਆਪਸ ਵਿੱਚ ਲੜਦੇ ਖਿੱਲਰੇ ਹੋਏ ਸਿੱਖਾਂ ਨੂੰ ਪੱਚੀ ਜਥਿਆਂ ਵਿੱਚ ਸੰਗਠਿਤ ਕੀਤਾ ਗਿਆ। ਇਸੇ ਨੂੰ ਅੱਗੇ ਵਧਾਉਂਦਿਆਂ ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਨੂੰ ਵਿਸਾਖੀ ਤੇ ਹੋਏ ਸਰਬੱਤ ਖਾਲਸਾ ਦੇ ਇਕੱਠ ਵਿੱਚ ਗਿਆਰਾਂ ਮਿਸਲਾਂ ਅਤੇ ਸਾਂਝਾ ਦਲ ਖਾਲਸਾ ਬਣਾਇਆ ਗਿਆ। ਪੰਜਾਬ ਉੱਤੇ ਸੁਤੰਤਰ ਮਿਸਲਾਂ ਦੇ ਵੱਖ-ਵੱਖ ਇਲਾਕਿਆਂ ਤੇ ਕਬਜ਼ੇ ਹੋ ਜਾਣ ਦੇ ਬਾਵਜੂਦ ਵੀ ਅੰਮ੍ਰਿਤਸਰ ਸਾਂਝੀ ਰਾਜਧਾਨੀ ਬਣਿਆ ਰਿਹਾ, ਜਿੱਥੇ ਹਰ ਮਿਸਲ ਨੇ ਆਪਣੇ ਬੁੰਗੇ ਸਥਾਪਿਤ ਕੀਤੇ ਹੋਏ ਸਨ। ਸਿੱਖ ਪੰਥ ਦੇ ਸਿਧਾਂਤਕ ਵਿਆਖਿਆਕਾਰ ਸਰਦਾਰ ਕਪੂਰ ਸਿੰਘ ਨੇ ਇਸ ਦੀ ਮਹੱਤਤਾ ਨੂੰ ਦਰਸਾਉਣ ਲਈ ਘੱਲੂਘਾਰੇ ਤੋਂ ਬਹੁਤ ਪਹਿਲਾਂ ਹੀ ਇਹ ਭਵਿੱਖ ਭਵਿੱਖਤ ਸ਼ਬਦ ਕਹੇ ਸਨ। ਭਾਵੇਂ ਸਿੱਖਾਂ ਕੋਲ ਆਪਣੀ ਆਜ਼ਾਦ ਬਾਦਸ਼ਾਹਤ ਨਹੀਂ, ਤਾਂ ਵੀ ਗੋਲਡਨ ਟੈਂਪਲ ਅਤੇ ਇਸ ਦੇ ਭਵਨ ਸਮੂਹ ਦਾ ਧਾਰਮਿਕ ਸਿਆਸੀ ਦਰਜਾ ਬਰਾਬਰ ਬਰਕਰਾਰ ਹੈ। ਵੇਲੇ ਦੀ ਰਾਜਸੀ ਸੱਤਾ ਇਸ ਨੂੰ ਭਲੇ ਹੀ ਤਾਕਤ ਦੇ ਜ਼ੋਰ ਨਾਲ ਦਬਾ ਦੇਵੇ, ਕੁਝ ਲੋਕ ਭਲੇ ਹੀ ਇਸ ਬਾਰੇ ਸਮਝੌਤਾ ਕਰ ਜਾਵਣ ਜਾਂ ਸਿਆਸਤਦਾਨ ਇਸ ਬਾਰੇ ਲੱਖ ਕਿੰਤੂ ਪਰੰਤੂ ਪਏ ਕਰਨ, ਪਰ ਇਸ ਦਾ ਇਹ ਦਰਜਾ ਬੁਲੰਦ ਹੈ ਅਤੇ ਇਸ ਨੂੰ ਮਿਟਾਇਆ ਨਹੀਂ ਜਾ ਸਕਦਾ, ਕਿਉਂ ਜੋ ਇਹ ਤਾਂ ਜਨਮ ਸਿੱਧ ਹੈ ਅਤੇ ਇਹ ਕਿਸੇ ਆਗਿਆ ਆਦੇਸ਼ ਦਾ ਮੁਹਤਾਜ ਨਹੀਂ। ਅਬਦਾਲੀ ਦੇ ਹਮਲਿਆਂ ਤੋਂ ਬਾਅਦ ਦਸ ਅਪ੍ਰੈਲ ਸਤਾਰਾਂ ਸੌ ਪੈਂਹਠ ਨੂੰ ਸਰਬੱਤ ਖਾਲਸਾ ਵੱਲੋਂ ਸ੍ਰੀ ਦਰਬਾਰ ਸਾਹਿਬ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਮੁੜ ਉਸਾਰੀ ਦਾ ਫੈਸਲਾ ਕੀਤਾ ਗਿਆ। ਅਕਾਲ ਬੁੰਗੇ ਦੀ ਹੇਠਲੀ ਮੰਜ਼ਲ ਸਤਾਰਾਂ ਸੌ ਚੁਹੱਤਰ ਤੱਕ ਮੁਕੰਮਲ ਹੋ ਗਈ ਅਤੇ ਬਾਕੀ ਦੀਆਂ ਚਾਰ ਮੰਜ਼ਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਤੱਕ ਮੁਕੰਮਲ ਕੀਤੀਆਂ ਗਈਆਂ। ਸਿਖਰ ਵਾਲਾ ਗੁੰਬਦ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਖਰਚੇ ਨਾਲ ਬਣਵਾਇਆ ਸੀ। ਜ਼ਮੀਨੀ ਤਹਿਖਾਨੇ ਸਮੇਤ ਪੰਜ ਮੰਜ਼ਲਾ ਇਮਾਰਤ ਦਾ ਅਗਲਾ ਖੁੱਲ੍ਹਾ ਵਿਹੜਾ ਅਰਧ ਚੰਦ ਵਾਂਗ ਹੈ, ਜਿੱਥੇ ਸੱਜੇ ਖੱਬੇ ਦੋ ਬਾਹਰੀ ਡਿਉਢੀਆਂ ਅਤੇ ਸਧਾਰਨ ਦਰਸ਼ਨ ਡਿਉਢੀ ਹੈ। ਤਹਿਖਾਨੇ ਵਾਲੇ ਹਾਲ ਵਿੱਚ ਇੱਕ ਖੂਹ ਹੈ, ਜੋ ਅੱਧਾ ਅੰਦਰ ਅਤੇ ਅੱਧਾ ਬਾਹਰ ਵੱਲ ਹੈ। ਤਹਿਖਾਨੇ ਦੇ ਹਾਲ ਨਾਲ ਸੰਗਮਰਮਰ ਦੇ ਵੱਡੇ ਥੰਮਲਿਆਂ ਉੱਤੇ ਇੱਕ ਡਿਉਢੀ ਬਣੀ ਹੋਈ ਹੈ, ਜਿਸ ਵਿੱਚ ਪੌੜੀਆਂ ਹੇਠਾਂ ਉਤਰਦੀਆਂ ਹਨ ਅਤੇ ਇਸ ਦੇ ਨਾਲ ਹੀ ਅਤੇ ਇਸ ਦੇ ਨਾਲ ਹੀ ਉੱਪਰ ਪਹਿਲੀ ਮੰਜ਼ਲ ਵੱਲ ਜਾਂਦੀਆਂ ਹਨ। ਦੂਜੀਆਂ ਦੋ ਮੰਜ਼ਲਾਂ ਤੇ ਅੱਗੇ ਵੱਲ ਵਧਿਆ ਹੋਇਆ ਛੱਜਾ ਹੈ।
ਜੋ ਸਜਾਈਆਂ ਹੋਈਆਂ ਡਾਟ ਦੀਆਂ ਬਰੈਕਟਾਂ ਉੱਤੇ ਟਿਕਿਆ ਹੋਇਆ ਹੈ। ਪਹਿਲੀ ਮੰਜ਼ਿਲ ਤੇ ਕੋਠਾ ਸਾਹਿਬ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅਤੇ ਗੁਰੂ ਸਾਹਿਬਾਨ ਅਤੇ ਸਿੱਖ ਸ਼ਹੀਦਾਂ ਦੇ ਸ਼ਸਤਰ ਸਥਾਪਿਤ ਕੀਤੇ ਹੋਏ ਹਨ। ਇੱਥੇ ਹੀ ਥੜਾ ਸਾਹਿਬ ਉਤਲੇ ਬਾਹਰ ਵੱਲ ਦੇ ਚਬੂਤਰੇ ਉੱਤੇ ਬੈਠ ਕੇ ਜਥੇਦਾਰ ਅਕਾਲ ਤਖਤ ਫਰਿਆਦਾਂ ਸੁਣਦੇ ਅਤੇ ਹੁਕਮ ਸੁਣਾਉਂਦੇ ਹਨ। ਉੱਪਰਲੀਆਂ ਮੰਜ਼ਲਾਂ ਤੇ ਜਾਣ ਲਈ ਪੌੜੀਆਂ ਵੀ ਪਹਿਲੀ ਮੰਜ਼ਿਲ ਦੇ ਅੰਦਰ ਵੱਲ ਹੀ ਚੜ੍ਹਦੀਆਂ ਹਨ। ਦੂਜੀ ਮੰਜ਼ਿਲ ਉੱਤੇ ਅੰਮ੍ਰਿਤ ਸੰਚਾਰ ਅਤੇ ਮਹੱਤਵਪੂਰਨ ਇਕੱਤਰਤਾਵਾਂ ਕੀਤੀਆਂ ਜਾਂਦੀਆਂ ਹਨ। ਤੀਸਰੀ ਮੰਜ਼ਿਲ ਵੀ ਇੱਕ ਵੱਡਾ ਹਾਲ ਹੈ, ਜਿਸ ਦਾ ਦੋਵੇਂ ਪਾਸੇ ਗੈਲਰੀਆਂ ਜਿਸ ਦੇ ਦੋਵੇਂ ਪਾਸੇ ਗੈਲਰੀਆਂ ਬਣੀਆਂ ਹੋਈਆਂ ਹਨ। ਇਹ ਹਾਲ ਤੇਜਾ ਸਿੰਘ ਸਮੁੰਦਰੀ ਹਾਲ ਬਣਨ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਮੀਟਿੰਗਾਂ ਲਈ ਵਰਤਿਆ ਜਾਂਦਾ ਸੀ। ਇਸ ਹਾਲ ਦੀਆਂ ਗੈਲਰੀਆਂ ਦੀਆਂ ਨੁਕੀਲੀਆਂ ਡਾਟਾਂ ਜੋ ਵੱਡੇ ਬੁਰਜਾਂ ਤੇ ਖੜ੍ਹੀਆਂ ਹਨ ਅਤੇ ਬਾਹਰ ਵੱਲ ਖੁੱਲ੍ਹਦੀਆਂ ਹਨ। ਚੌਥੀ ਮੰਜ਼ਿਲ ਦਾ ਬਾਹਰਲਾ ਪਾਸਾ ਹੇਠਲੀ ਮੰਜ਼ਿਲ ਤੇ ਕੇਂਦਰੀ ਹਾਲ ਨੂੰ ਢੁਕਦਾ ਹੈ, ਜਿਸ ਦੇ ਛੱਜੇ ਵੀ ਬਾਹਰ ਵੱਲ ਸਜੇ ਹੋਏ ਹਨ ਅਤੇ ਹਰ ਨੁੱਕਰ ਤੇ ਇੱਕ ਗੁੰਮਟੀ ਬਣੀ ਹੋਈ ਹੈ। ਇਸ ਵਿਚਲੇ ਹਾਲ ਕਮਰੇ ਦੇ ਚਾਰੇ ਪਾਸੇ ਕਾਫੀ ਖੁੱਲ੍ਹੀ ਜਗ੍ਹਾ ਹੈ, ਜਿੱਥੇ ਬੈਠ ਕੇ ਸੰਤ ਜਰਨੈਲ ਸਿੰਘ ਆਪਣੇ ਸਾਥੀਆਂ ਨਾਲ ਵਿਚਾਰਾਂ ਕਰਦੇ ਹੁੰਦੇ ਸਨ। ਭਾਰਤ ਦੇ ਬਹੁਤ ਸਾਰੇ ਨੁਕਤਾਚੀਨੀ ਚੀਨ ਨੁਕਤਾਚੀਨ ਲੇਖਕਾਂ ਨੇ ਇਹ ਪ੍ਰਚਾਰ ਕੀਤਾ ਹੈ ਕਿ ਅਕਾਲ ਤਖਤ ਨੂੰ ਕਿਲ੍ਹੇਬੰਦ ਕੀਤਾ ਗਿਆ ਸੀ। ਉਹ ਬੇ ਬੇਵਕੂਫ ਇਹ ਨਹੀਂ ਜਾਣਦੇ ਕਿ ਇਸ ਨੂੰ ਉਸਾਰਿਆ ਹੀ ਅਜਿਹੇ ਢੰਗ ਨਾਲ ਗਿਆ ਸੀ ਕਿ ਇਸ ਨੂੰ ਕੋਈ ਹੋਰ ਰੂਪ ਦਿੱਤਾ ਹੀ ਨਹੀਂ ਜਾ ਸਕਦਾ। ਇਹ ਆਪਣੇ ਆਪ ਵਿੱਚ ਇੱਕ ਕਿਲ੍ਹਾ ਹੀ ਹੈ, ਜੋ ਚੜ੍ਹ ਕੇ ਆਉਣ ਵਾਲੇ ਹਮਲਾਵਰਾਂ ਨੂੰ ਰੋਕਣ ਵਾਲਿਆਂ ਲਈ ਦੀ ਰੱਖਿਆ ਕਰਦਾ ਹੈ। ਇਸ ਪਰਮ ਪਵਿੱਤਰ ਅਸਥਾਨ ਦੀ ਬੇਅਦਬੀ ਕਰਨ ਦੀ ਸ਼ੁਰੂਆਤ ਵੀ ਇੱਕ ਹਿੰਦੂ ਮਨਸਬਦਾਰ ਲਖਪਤ ਜ਼ਕਰੀਆ ਖਾਨ ਦਾ ਦੀਵਾਨ ਹੁੰਦਿਆਂ ਮੱਸੇ ਰੰਗੜ ਨੂੰ ਇੱਥੇ ਦਾ ਕੋਤਵਾਲ ਥਾਪ ਕੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਲਈ ਨਿਯਤ ਕੀਤਾ ਸੀ। ਉਸ ਤੋਂ ਬਾਅਦ ਹੀ ਮੁਸਲਮਾਨ ਹਮਲਾਵਰਾਂ ਨੂੰ ਪਤਾ ਲੱਗਿਆ ਕਿ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਮਤਲਬ ਹੈ ਸਿੱਖਾਂ ਨੂੰ ਸਭ ਤੋਂ ਵੱਡੀ ਚੋਟ ਮਾਰਨੀ, ਅਤੇ ਅਬਦਾਲੀ ਇਹ ਕੰਮ ਵਾਰ-ਵਾਰ ਕਰਵਾ ਰਿਹਾ ਕਰਦਾ ਰਿਹਾ। ਸੋ ਅੱਗੇ ਜੋ ਘਟਨਾਕ੍ਰਮ ਹੈ ਚੁਰਾਸੀ ਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਦੁਪਹਿਰ ਵੇਲੇ ਮੈਂ, ਮਤਲਬ ਡਾਕਟਰ ਭਗਵਾਨ ਸਿੰਘ, ਪ੍ਰੋਫੈਸਰ ਧਾਲੀਵਾਲ ਅਤੇ ਗੁਰਚਰਨ ਸਿੰਘ ਸੈਦਪੁਰ ਨਿਸ਼ਾਨ ਸਾਹਿਬਾਂ ਦੇ ਨਾਲ ਲੱਗਦੀ ਡਿਉਢੀ ਦੇ ਹੇਠਲੇ ਕਮਰੇ ਵਿੱਚ ਚਲੇ ਗਏ, ਜਿਸ ਦੇ ਉੱਪਰ ਬੀਬੀ ਅਮਰਜੀਤ ਕੌਰ ਦੀ ਰਿਹਾਇਸ਼ ਸੀ। ਇਸ ਪਾਸੇ ਵੱਲ ਹੋਰ ਕੋਈ ਮੋਰਚਾ ਨਹੀਂ ਸੀ। ਇਸ ਡਿਉਢੀ ਦੇ ਬਾਹਰ, ਜਿੱਥੇ ਹੁਣ ਅਕਾਲ ਤਖਤ ਦਾ ਸਕੱਤਰੇਤ ਹੈ, ਇੱਕ ਕਿਤਾਬ ਵਿੱਚ ਇੱਕ ਕਤਾਰ ਵਿੱਚ ਦੋ ਮੰਜ਼ਿਲਾ ਇਮਾਰਤਾਂ ਸਨ, ਜਿਨ੍ਹਾਂ ਵਿੱਚ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਦੀ ਰਿਹਾਇਸ਼ ਸੀ ਅਤੇ ਅੱਗੇ ਖੁੱਲ੍ਹੇ ਵਿਹੜੇ ਤੋਂ ਬਾਅਦ ਇੱਕ ਲੋਹੇ ਦਾ ਦਰਵਾਜ਼ਾ ਲੱਗਿਆ ਹੋਇਆ ਸੀ, ਜੋ ਬਾਜ਼ਾਰ ਮਾਈ ਸੇਵਾ ਵੱਲ ਖੁੱਲ੍ਹਦਾ ਸੀ। ਇਸ ਦਰਵਾਜ਼ੇ ਨੂੰ ਤੋੜ ਕੇ ਅੰਦਰ ਆਉਣ ਵਾਲੀ ਫੌਜ ਦੀ ਪਹੁੰਚ ਸਿੱਧੀ ਅਕਾਲ ਤਖਤ ਤੱਕ ਹੋ ਸਕਦੀ ਸੀ। ਇਹ ਮੋਰਚਾ ਮਹੱਤਵਪੂਰਨ ਹੋਣ ਕਰਕੇ ਹੀ ਸਾਨੂੰ ਭਾਈ ਅਮਰੀਕ ਸਿੰਘ ਨੇ ਇੱਧਰ ਭੇਜਿਆ ਸੀ। ਗੁਰਚਰਨ ਨੇ ਦੋ ਤਿੰਨ ਮੁੰਡਿਆਂ ਨੂੰ ਹੋਰ ਲੈ ਗੁਰਚਰਨ ਦੋ ਤਿੰਨ ਮੁੰਡਿਆਂ ਨੂੰ ਹੋਰ ਲੈ ਆਇਆ ਅਤੇ ਉਹਨਾਂ ਨੇ ਹਥੌੜੇ ਛੈਣੀ ਨਾਲ ਇੱਟਾਂ ਤੋੜ ਕੇ ਹਥਿਆਰ ਫਿੱਟ ਕਰਨ ਲਈ ਜਗ੍ਹਾ ਬਣਾ ਲਈ ਅਤੇ ਕੁਝ ਖੁੱਲ੍ਹੀਆਂ ਥਾਵਾਂ ਨੂੰ ਇੱਟਾਂ ਅਤੇ ਗਾਰੇ ਨਾਲ ਬੰਦ ਕਰਕੇ ਸੁਰੱਖਿਆ ਦਾ ਪ੍ਰਬੰਧ ਕਰਨ ਲੱਗ ਪਏ। ਚਾਰੇ ਪਾਸੇ ਬਾਹਰਲੇ ਮੋਰਚਿਆਂ ਉੱਤੇ ਗੋਲੀਆਂ ਦੇ ਹੋ ਰਹੇ ਭਾਰੀ ਵਟਾਂਦਰੇ ਦੇ ਬਾਵਜੂਦ ਅਕਾਲ ਤਖਤ ਸਾਹਿਬ ਵਾਲਾ ਪਾਸਾ ਅਜੇ ਸ਼ਾਂਤ ਸੀ। ਸਿਰਫ ਮੋਰਚਿਆਂ ਦੀ ਭੰਨ-ਤੋੜ ਅਤੇ ਮੁਰੰਮਤ ਦਾ ਕੰਮ ਹੋ ਰਿਹਾ ਸੀ। ਇਸ ਵੇਲੇ ਕੋਈ ਅਣਡਿੱਠੀ ਤਾਕਤ ਵਰਤਦੀ ਸਾਫ਼ ਨਜ਼ਰ ਆ ਰਹੀ ਸੀ, ਜੋ ਹਰੇਕ ਨੂੰ ਵਿੱਤ ਮੁਤਾਬਕ ਕੰਮ ਕਰਨ ਲਈ ਪ੍ਰੇਰ ਰਹੀ ਸੀ। ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਸਾਡੇ ਕੱਪੜੇ ਪਸੀਨੇ ਨਾਲ ਨੁੱਚੜ ਰਹੇ ਸਨ, ਪਰ ਉਸ ਵੇਲੇ ਦਿਮਾਗ ਸਰੀਰ ਦੀ ਫਿਕਰ ਨਹੀਂ ਸੀ ਕਰ ਰਿਹਾ ਅਤੇ ਹਰ ਪਲ ਫੌਜ ਦੇ ਆਉਣ ਦੀ ਉਡੀਕ ਕੀਤੀ ਜਾ ਰਹੀ ਸੀ। ਪਰ ਫੌਜ ਬਾਹਰੀ ਮੋਰਚਿਆਂ ਨਾਲ ਹੀ ਉਲਝੀ ਰਹੀ। ਸਿੰਘ ਉਹਨਾਂ ਨੂੰ ਕੰਪਲੈਕਸ ਦੇ ਨੇੜੇ ਨਹੀਂ ਸੀ ਢੁੱਕਣ ਦੇ ਰਹੇ। ਇਸ ਲਈ ਫੌਜੀ ਦੂਰੋਂ ਹੀ ਉੱਚੀਆਂ ਇਮਾਰਤਾਂ ਤੋਂ ਲਗਾਤਾਰ ਤੋਪਾਂ ਦੇ ਗੋਲੇ ਦਾਗ ਰਹੇ ਸਨ। ਸ਼ਾਮ ਨੂੰ ਮੈਂ ਡਿਉਢੀ ਦੀਆਂ ਪੌੜੀਆਂ ਉਤਰ ਕੇ ਅਕਾਲ ਤਖਤ ਸਾਹਿਬ ਦੇ ਤੇ ਸੰਤਾਂ ਕੋ ਅਕਾਲ ਤਖਤ ਸਾਹਿਬ ਤੇ ਸੰਤਾਂ ਕੋਲ ਚਲਾ ਗਿਆ। ਉਹ ਅਕਾਲ ਤਖਤ ਦੀ ਪਹਿਲੀ ਮੰਜ਼ਿਲ ਤੇ ਜਿੱਥੇ ਸੰਗਤ ਬੈਠਦੀ ਹੈ ਉੱਥੇ ਬੈਠੇ ਸਨ ਬੈਠੇ ਹੋਏ ਸਨ। ਦਰਵਾਜ਼ੇ ਖਿੜਕੀਆਂ ਬੰਦ ਹੋਣ ਕਰਕੇ ਅਤੇ ਬਿਜਲੀ ਨਾ ਹੋਣ ਕਰਕੇ ਉੱਥੇ ਕਾਫੀ ਹਨੇਰਾ ਸੀ। ਪੌੜੀਆਂ ਤੇ ਖੜ੍ਹਾ ਪਹਿਰੇਦਾਰ ਪੁੱਛਣ ਲੱਗਾ, ਤੁਸੀਂ ਕੌਣ ਹੋ? ਮੈਂ ਆਪਣਾ ਨਾਮ ਦੱਸਿਆ। ਉੱਥੇ ਅੱਗੇ ਲਾਭ ਸਿੰਘ ਖੜ੍ਹਾ ਸੀ, ਜੋ ਮੈਨੂੰ ਵੇਖ ਕੇ ਕਹਿਣ ਲੱਗਾ, ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਡਾਕਟਰ ਸਾਹਿਬ ਹਨ, ਇਹਨਾਂ ਨੂੰ ਆ ਜਾਣ ਦਿਓ। ਭਾਈ ਅਮਰੀਕ ਸਿੰਘ ਵੀ ਉੱਥੇ ਹੀ ਬੈਠੇ ਸਨ। ਮੈਂ ਉਹਨਾਂ ਨੂੰ ਪੈਰ ਦੀ ਸੱਟ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਹੁਣ ਕਾਫੀ ਠੀਕ ਹੈ। ਉੱਥੇ ਭਾਈ ਮਹਿਲ ਸਿੰਘ ਬੱਬਰ ਅਤੇ ਇੱਕ ਹੋਰ ਬੱਬਰਾਂ ਦਾ ਸਿੰਘ, ਜਿਸ ਨੂੰ ਭਾਈ ਵੇਗ ਆਖਦੇ ਸਨ, ਕੋਈ ਵੱਡੇ ਹਥਿਆਰ ਲੈਣ ਵਾਸਤੇ ਆਏ ਸਨ। ਜਦ ਸੰਤਾਂ ਨੇ ਭਾਈ ਅਮਰੀਕ ਸਿੰਘ ਵੱਲ ਸਵਾਲੀਆ ਨਜ਼ਰ ਨਾਲ ਵੇਖਿਆ ਤਾਂ ਭਾਈ ਜੀ ਕਹਿਣ ਲੱਗੇ ਕਿ ਹਾਂ, ਸਾਰੇ ਹਥਿਆਰ ਸਿੰਘਾਂ ਵਿੱਚ ਵੰਡੇ ਜਾ ਚੁੱਕੇ ਹਨ। ਸੰਤਾਂ ਨੇ ਕਿਹਾ ਕਿ ਬੱਬਰ ਵੀ ਆਪਣੇ ਭਰਾ ਹਨ ਅਤੇ ਕੌਮ ਲਈ ਲੜਾਈ ਲੜੇ ਲੜ ਰਹੇ ਹਨ, ਇਹਨਾਂ ਨੂੰ ਕੁਝ ਨਾ ਕੁਝ ਜ਼ਰੂਰ ਦਿਓ। ਇਸ ਤਰ੍ਹਾਂ ਉਹਨਾਂ ਨੂੰ ਸੰਤਾਂ ਨੇ ਭਾਈ ਅਮਰੀਕ ਸਿੰਘ ਨੂੰ ਕਹਿ ਕੇ ਇੱਕ ਐਸ ਐਲ ਆਰ ਅਤੇ ਉਸ ਦੇ ਰੌਂਦ ਦਵਾ ਦਿੱਤੇ। ਜਾਣ ਲੱਗਿਆ ਉਹਨਾਂ ਨੂੰ ਸੰਤੁਸ਼ਟ ਨਾ ਵੇਖ ਕੇ ਸੰਤਾਂ ਨੇ ਭਰੋਸਾ ਦਵਾਇਆ ਕਿ ਰਾਤ ਤੱਕ ਕੁਝ ਹੋਰ ਵੀ ਬੰਦੋਬਸਤ ਹੋ ਜਾਏਗਾ। ਸੰਤਾਂ ਦੇ ਸਾਹਮਣੇ ਪੰਜਾਹ ਸੱਠ ਸਰਬਲੋਹ ਦੇ ਖੰਡੇ ਪਏ ਸਨ, ਜਿਨ੍ਹਾਂ ਦੇ ਦੋਵੇਂ ਪਾਸੇ ਆਰੀ ਵਰਗੇ ਦੰਦੇ ਸਨ। ਸੰਤ ਜੀ ਨੂੰ ਉਹ ਖੰਡੇ ਮੋਰਚਿਆਂ ਵਿੱਚ ਪਹੁੰਚਾਉਣ ਲਈ ਸਿੰਘਾਂ ਨੂੰ ਸਿੰਘਾਂ ਨੂੰ ਵੰਡ ਰਹੇ ਸਨ ਅਤੇ ਨਾਲ ਹੀ ਸੁਨੇਹਾ ਦੇ ਰਹੇ ਸਨ, ਸਿੰਘਾਂ ਨੂੰ ਕਹੋ ਕਿ ਆਖਰੀ ਦਮ ਤੱਕ ਲੜਨਾ ਹੈ, ਜੇ ਗੋਲੀ ਸਿੱਕਾ ਮੁੱਕ ਜਾਵੇ ਤਾਂ ਖੰਡੇ ਵਾਹੋ, ਪਰ ਹੱਥ ਖੜ੍ਹੇ ਨਹੀਂ ਕਰਨੇ। ਭਾਈ ਅਮਰੀਕ ਸਿੰਘ ਵੀ ਸਿੰਘਾਂ ਦੇ ਨਾਲ ਹੀ ਚਲੇ ਗਏ ਅਤੇ ਉਸ ਰਾਤ ਲੰਗਰ ਵਾਲੇ ਮੋਰਚੇ ਉੱਤੇ ਹੀ ਲੜਦੇ ਰਹੇ। ਸੰਤ ਜੀ ਮੇਰੇ ਵੱਲ ਵੇਖ ਕੇ ਪੁੱਛਣ ਲੱਗੇ, ਕੀ ਹਾਲ ਹੈ? ਮੈਂ ਕਿਹਾ, ਜੀ ਚੜ੍ਹਦੀ ਕਲਾ ਵਿੱਚ ਹਾਂ। ਮੈਂ ਜੱਟਾਂ ਵਾਂਗ ਸਿੱਧੀ ਜਿਹੀ ਪੱਗ ਵਲੀ ਹੋਈ ਸੀ। ਉੱਥੇ ਕੋਲ ਹੀ ਚਰਨਜੀਤ ਚੰਨੀ ਮੋਢੇ ਤੇ ਐਸ ਐਲ ਆਰ ਲਈ ਖੜ੍ਹਾ ਸੀ। ਉਹ ਸੰਤਾਂ ਨੂੰ ਕਹਿਣ ਲੱਗਾ, ਵੇਖੋ ਜੀ, ਡਾਕਟਰ ਸਾਹਿਬ ਦੇ ਮੂੰਹ ਉੱਤੇ ਲਾਲੀ ਭਖ ਰਹੀ ਹੈ। ਇਹ ਸੁਣ ਕੇ ਸੰਤ ਮੁਸਕਰਾ ਪਏ। ਚਰਨਜੀਤ ਸਿੰਘ ਚੰਨੀ ਸਰਾਂ ਵਾਲੇ ਫੈਡਰੇਸ਼ਨ ਦੇ ਮੋਰਚੇ ਤੋਂ ਅਕਾਲ ਤਖਤ ਤੇ ਆ ਗਿਆ ਸੀ ਅਤੇ ਉੱਥੇ ਐਸ ਐਲ ਆਰ ਲੈ ਕੇ ਅਕਾਲ ਤਖਤ ਦੀਆਂ ਪੌੜੀਆਂ ਵਿੱਚ ਪਹਿਰੇਦਾਰ ਬਣ ਕੇ ਡਟਿਆ ਹੋਇਆ ਸੀ। ਮੈਂ ਵਾਪਸ ਆਪਣੇ ਮੋਰਚੇ ਤੇ ਆ ਗਿਆ, ਜਿੱਥੇ ਗੁਰਚਰਨ ਸਿੰਘ ਹੋਰੀਂ ਹਜੇ ਮੋਰਚੇ ਹੋਰੀਂ ਹਜੇ ਵੀ ਮੋਰਚੇ ਨੂੰ ਠੀਕ ਕਰਨ ਵਿੱਚ ਰੁੱਝੇ ਹੋਏ ਸਨ। ਅਸੀਂ ਇਹ ਰਾਤ ਉੱਥੇ ਹੀ ਕੱਟੀ। ਇਹ ਸਾਰੇ ਮੋਰਚਿਆਂ ਵਾਲੇ ਸਿੰਘ ਸਿੰਘਾਂ ਲਈ ਬੜੀ ਬੇਚੈਨੀ ਭਰੀ ਰਾਤ ਸੀ, ਕਿਉਂਕਿ ਉਹ ਲੜਨ ਵਾਸਤੇ ਫੌਜ ਦੀ ਉਡੀਕ ਕਰ ਰਹੇ ਸਨ, ਪਰ ਫੌਜ ਨੂੰ ਸਿੰਘਾਂ ਨੇ ਜਲਿਆਂ ਵਾਲੇ ਬਾਗ ਤੋਂ ਅੱਗੇ ਨਹੀਂ ਸੀ ਵਧਣ ਦਿੱਤਾ। ਇਸ ਤਰ੍ਹਾਂ ਜਦੋਂ ਸਰਾਵਾਂ ਵੱਲ, ਲੰਗਰ ਵੱਲ, ਘੰਟਾ ਘਰ ਵੱਲ ਸਿੰਘ ਗਹਿਗੱਚ ਲੜਾਈ ਲੜ ਰਹੇ ਸਨ, ਤਾਂ ਅਕਾਲ ਤਖਤ ਵੱਲ ਵਿਹਲੇ ਬਹਿ ਕੇ ਦੁਸ਼ਮਣਾਂ ਦਾ ਇੰਤਜ਼ਾਰ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਸੀ। ਫੌਜ ਵੱਲੋਂ ਅੰਧਾਧੁੰਦ ਗੋਲੀ ਚਲਾਈ ਜਾ ਰਹੀ ਸੀ, ਪਰ ਸਿੰਘ ਉਦੋਂ ਹੀ ਫਾਇਰ ਕਰਦੇ ਜਦੋਂ ਨਿਸ਼ਾਨਾ ਫੁੰਡ ਦਿੰਦੇ। ਉਸ ਤੋਂ ਬਾਅਦ ਜੈਕਾਰਿਆਂ ਨਾਲ ਸਾਰਾ ਸ਼ਹਿਰ ਗੂੰਜ ਉੱਠਦਾ। ਅੱਧੀ ਕੁ ਰਾਤ ਨੂੰ ਫੌਜ ਨੇ ਹੈਲੀਕਾਪਟਰਾਂ ਰਾਹੀਂ ਕੰਪਲੈਕਸ ਵਿੱਚ ਕਮਾਂਡੋਆਂ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਮੁਸਤੈਦ ਸਿੰਘਾਂ ਨੇ ਉਹਨਾਂ ਦੀ ਪੇਸ਼ ਨਾ ਜਾਣ ਦਿੱਤੀ। ਲੰਗਰ ਵਾਲੇ ਮੋਰਚੇ ਤੋਂ S L M G L M ਜੀਆਂ ਦੇ ਮਾਰੇ ਬਰਸਟਾਂ ਨਾਲ ਸਾਰੇ ਕਮਾਂਡੋ ਢੇਰ ਕਰ ਦਿੱਤੇ। ਭਾਈ ਅਮਰੀਕ ਸਿੰਘ ਨੇ ਤਾਂ ਇੱਕ ਹੈਲੀਕਾਪਟਰ ਨੂੰ ਸਿਸਤ ਬੰਨ੍ਹ ਕੇ ਬਰਸਟ ਵੀ ਮਾਰਿਆ, ਪਰ ਉਹ ਰੇਂਜ ਤੋਂ ਬਾਹਰ ਹੋਣ ਕਰਕੇ ਬਚ ਗਿਆ। ਗੋਲੀਆਂ ਦੇ ਇਸ ਭਿਆਨਕ ਸ਼ੋਰ ਸ਼ਰਾਬੇ ਵਿੱਚ ਹੀ ਦਰਬਾਰ ਸਾਹਿਬ ਤੋਂ ਰਾਗੀ ਸਿੰਘਾਂ ਦੀ ਮਿੰਨੀ ਧੁਨੀ ਗੂੰਜੀ, ਜਿਸ ਨੇ ਦਿਨ ਦੇ ਚੜ੍ਹਨ ਦਾ ਸੰਕੇਤ ਦਿੱਤਾ। ਗੁਰਬਾਣੀ ਦੀ ਗੂੰਜ ਵਿੱਚ ਬੰਦੂਕਾਂ ਸ਼ਾਂਤ ਹੋ ਗਈਆਂ। ਇਸ ਸ਼ਾਂਤੀ ਵਿੱਚ ਕਦੋਂ ਨੀਂਦ ਆ ਗਈ, ਪਤਾ ਹੀ ਨਾ ਲੱਗਿਆ। ਕੱਲ੍ਹ ਵਾਂਗ ਅੱਜ ਵੀ ਸਾਡੀ ਨੀਂਦ ਤੋੜਨ ਲਈ ਭਾਰਤੀ ਫੌਜ ਨੇ ਤੋਪ ਦਾ ਸਹਾਰਾ ਲਿਆ ਅਤੇ ਕਾੜ ਤੇ ਕਾੜ ਦੀ ਭਿਆਨਕ ਆਵਾਜ਼ ਨਾਲ ਤ੍ਰਭਕ ਕੇ ਬੰਦੂਕਾਂ ਹੱਥਾਂ ਵਿੱਚ ਹੋਣ ਦੀ ਤਸੱਲੀ ਕੀਤੀ। ਸੋ ਚਾਰ ਜੂਨ ਦਾ ਜੋ ਵਾਕਿਆ, ਜੋ ਚਾਰ ਜੂਨ ਉੱਨੀ ਸੌ ਚੁਰਾਸੀ ਨੂੰ ਸ੍ਰੀ ਹਰਿਮੰਦਰ ਸਾਹਿਬ ਤੇ ਵਾਪਰਿਆ, ਉਹ ਸਾਰਾ ਕੁਝ ਤੁਹਾਨੂੰ ਦੱਸ ਚੁੱਕੇ ਹਾਂ। ਅਗਲੇ ਭਾਗ ਦੇ ਵਿੱਚ ਪੰਜ ਜੂਨ ਮੰਗਲਵਾਰ ਦਾ ਜ਼ਿਕਰ ਕਰਾਂਗੇ। ਸੋ ਸਾਰਾ ਵਰਣਨ ਇਸ ਕਿਤਾਬ ਵਿੱਚੋਂ ਕੀਤਾ ਗਿਆ ਹੈ। ਕਿਤਾਬ ਦਾ ਨਾਂ ਹੈ ਸਾਕਾ ਨੀਲਾ ਤਾਰਾ, ਜੋ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਉਸ ਵੇਲੇ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, doctor Bhagwan Singh All India Sikh Student Federation ਦੇ ਆਗੂ ਸੀ ਤੇ ਉਚੇਰੀ ਪੜ੍ਹਾਈ ਕਰ ਰਹੇ ਸਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪਰ ਸੰਤ ਭਿੰਡਰਾਂਵਾਲੇ ਤੇ ਫੈਡਰੇਸ਼ਨ ਦੇ ਆਗੂਆਂ ਨੇ ਉਹਨਾਂ ਨੂੰ ਬੁਲਾਇਆ ਤੇ ਉਸ ਮੋਰਚੇ ਤੇ ਉਹ ਡਟੇ ਹੋਏ ਸਨ। ਸੋ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ।